ਪੰਜਾਬ ਦੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਵੱਲੋਂ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਦਿੱਤੇ ਜਾਣਗੇ ਸੋਲਾਂ ਕਰੋੜ ਰੁਪਏ, ਪਰ ਇਸ ਤੋਂ ਨਾ ਖੁਸ਼ ਹੋਏ ਪੰਜਾਬ ਦੇ ਮੰਤਰੀ, ਕਹਿੰਦੇ ਪੰਜਾਬ ਦੇ ਨਾਲ ਕੀਤਾ ਗਿਆ ਧੋਖਾ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਸ਼ੇਅਰ ਵੀ ਕਰੋ ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ। ਜਿੱਥੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਵੱਲੋਂ ਹੜ੍ਹ ਪੀੜਤ ਲੋਕਾਂ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ, ਬਾਅਦ ਦੇ ਵਿੱਚ ਪੰਜਾਬ ਦੇ ਲਈ ਸੋਲਾਂ ਕਰੋੜ ਰੁਪਏ ਦਾ ਰਾਹਤ ਪੈਕੇਜ ਘੋਸ਼ਿਤ ਕੀਤਾ ਗਿਆ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ, ਕਿਸਾਨਾਂ ਦੇ ਨਾਲ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਇੱਕ ਵਿਸ਼ੇਸ਼ ਬੈਠਕ ਹੁੰਦੀ ਹੈ, ਜਿਸ ਤੋਂ ਪੰਜਾਬ ਦੇ ਮੰਤਰੀ ਨਾ ਖੁਸ਼ ਨੇ।
ਪੰਜਾਬ ਦਾ ਅਪਮਾਨ ਕਰਕੇ ਗਏ ਆ ਜੀ। ਹਜ਼ਾਰਾਂ ਕਰੋੜ ਪੰਜਾਬ ਨੇ ਆਪਣਾ ਲੈਣਾ, ਪੰਜਾਬ ਦੇ ਲੋਕਾਂ ਦਾ ਟੈਕਸ ਲੈਣਾ, ਆਰਡੀਐਫ ਦਾ ਪੈਸਾ ਲੈਣਾ, ਸਾਡਾ ਹਜ਼ਾਰਾਂ ਕਰੋੜ ਦੇ ਦੇ ਦਿੰਦੇ, ਉਹਦੇ ਚੋਂ ਦੇ ਦਿੰਦੇ। ਵੀਹ ਹਜ਼ਾਰ ਕਰੋੜ ਦੀ ਮੰਗ ਦੇ ਉੱਤੋਂ, ਮੰਗਣ ਤੋਂ ਬਾਅਦ ਸਾਨੂੰ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ। ਪੰਜਾਬ ਦੇ ਹੈਲੀਕਾਪਟਰ ਇਕੱਲੇ ਇਕੱਲੇ ਪਿੰਡ ਦਾ ਕਹਿੰਦੇ ਮੈਂ ਦੌਰਾ ਕਰਕੇ ਆਇਆ, ਤੇ ਫਿਰ ਨੁਕਸਾਨ ਅਸੀਂ ਪੂਰੀ ਡਿਟੇਲ ਦੇ ਵਿੱਚ ਚੀਫ ਸੈਕਟਰੀ ਸਾਹਿਬ ਨੇ ਦੱਸਿਆ ਗਿਆ ਕਿ ਜੇ ਇੰਨਾ ਨੁਕਸਾਨ ਹੋ ਗਿਆ, ਹਜ਼ਾਰਾਂ ਕਰੋੜ ਨੁਕਸਾਨ ਦੱਸਣ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੂੰ ਪੰਜਾਬੀਆਂ ਦਾ ਕੀ ਤਰਸ ਆਇਆ ਯਾਰ? ਸੋਲਾਂ ਸੌ ਕਰੋੜ ਰੁਪਈਆ, ਹਜ਼ਾਰਾਂ ਕਰੋੜ ਸੁਣਨ ਤੋਂ ਬਾਅਦ ਸੋਲਾਂ ਸੌ ਕਰੋੜ ਰੁਪਈਆ ਨੁਕਸਾਨ ਦੇਖਣ ਤੋਂ ਬਾਅਦ, ਇੱਕ ਤਾਂ ਦੇਖਿਆ ਨਹੀਂ, ਉਹ ਤਾਂ ਕਹਿੰਦੇ ਮੈਂ ਇਕੱਲੀ ਇਕੱਲੀ ਚੀਜ਼ ਦੇਖ ਲਈ ਹੈ, ਪਰ ਇਹ ਸੋਲਾਂ ਸੌ
ਕਿਸਾਨ ਕਹਿੰਦੇ ਬੜੇ ਖੁਸ਼ ਆ, ਕਿਸਾਨ ਖੁਸ਼ ਨੇ।
ਬੈਠ ਕੇ ਘੱਟੋ ਘੱਟ ਪੱਚੀ ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ, ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ।